ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਲਟੋਹਾ ਦੇ ਵੱਲੋਂ ਅੱਜ ਪ੍ਰਧਾਨ ਮੰਤਰੀ NarinderModhi ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਕਰ ਰਹੇ ਕਮੇਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਹੁਣ ਤੱਕ ਸ਼ਹੀਦ ਹੋਏ ਕਿਸਾਨਾਂ ਦਾ ਇਨਸਾਫ ਉਹਨਾਂ ਨੂੰ ਨਹੀਂ ਮਿਲਿਆ ਤੇ ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਪਰਚੇ ਕੀਤੇ ਗਏ ਨੇ ਉੱਤਰ ਪ੍ਰਦੇਸ਼ ਦੇ ਵਿੱਚ, ਉਹਨਾਂ ਦਾ ਵੀ ਹੁਣ ਤੱਕ ਕਿ ਸਰਕਾਰਾਂ ਦੇ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ ਤੇ ਕਿਸਾਨ ਅੰਦੋਲਨ ਦੇ ਦੌਰਾਨ ਜੋ ਵੀ ਮੰਗਾਂ ਸਰਕਾਰ ਨੇ ਮੰਨੀਆਂ ਸੀ, ਉਹ ਵੀ ਹੁਣ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਦੇ ਰੋਸ ਦੇ ਵਜੋਂ ਅੱਜ ਪ੍ਰਧਾਨ ਮੰਤਰੀ NarinderModhi ਦਾ ਪੁਤਲਾ ਸਾੜਿਆ ਗਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ NarinderModhi ਅੱਜ ਡੇਰਾ ਬਿਆਸ ਦੇ ਮੁਖੀ ਨੂੰ ਮਿਲਣ ਦੇ ਲਈ ਜਾ ਰਹੇ ਨੇ ਤੇ ਅਸੀਂ ਉਹਨਾਂ ਦਾ ਸਵਾਗਤ ਇਸ ਤਰ੍ਹਾਂ ਉਹਨਾਂ ਦੇ ਪੁਤਲੇ ਫੂਕ ਕੇ ਕਰਨਾ ਹੈ, ਕਿਉਂਕਿ ਸਾਨੂੰ ਪ੍ਰਧਾਨ ਮੰਤਰੀ NarinderModhi ਦੇ ਖਿਲਾਫ ਬਹੁਤ ਜ਼ਿਆਦਾ ਰੋਸ ਹੈ, ਜੋ ਕਿ ਅਸੀਂ ਪੁਤਲੇ ਫੂਕ ਕੇ ਜ਼ਾਹਿਰ ਕਰ ਰਹੇ ਹਾਂ।
ਹਾਂਜੀ ਪ੍ਰਧਾਨ ਜੀ, ਆ ਜਿਹੜਾ ਪੁਤਲਾ ਤੁਹਾਡੇ ਵੱਲੋਂ ਸਾੜਿਆ ਜਾ ਰਿਹਾ ਵਲਟੋਹਾ ਚੌਂਕ 'ਚ, ਕੀ ਮਾਮਲਾ ਹੈ ਜੀ? ਕਾਹਦੀ ਗੱਲੋਂ ਸਾੜਿਆ ਜਾ ਰਿਹਾ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਅੱਜ ਜੋ ਬਿਆਸ ਦੇ ਇਲਾਕੇ ਦੇ ਵਿੱਚ ਪੀਐਮ ਮੋਦੀ ਸਾਹਿਬ ਆ ਰਹੇ ਆ, ਉਹਦੇ ਖਿਲਾਫ ਅਸੀਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਤਲੇ ਫੂਕੇ ਆ ਕਿ 750 ਦਾ ਖੂਨ ਪੀਣ ਵਾਲਾ ਉਹ ਮੋਦੀ ਜਿਹੜਾ ਪੰਜਾਬ ਵਿੱਚ ਆ ਰਿਹਾ, ਸਾਨੂੰ ਉਹ ਬਰਦਾਸ਼ਤ ਨਹੀਂ ਗਾ। ਕਿਸਾਨਾਂ ਨਾਲ ਕੀਤੇ ਹੋਏ ਵਾਅਦੇ ਪਹਿਲੋਂ ਪੂਰੇ ਕਰੇ, ਐਮਐਸਪੀ ਗਰੰਟਡ ਦੇਵੇ, ਜਿਹੜੇ ਸਾਡੇ ਕਿਸਾਨ ਮਜ਼ਦੂਰ ਸ਼ਹੀਦ ਹੋਏ ਆ ਉਹਨਾਂ ਦੇ ਇੱਕ ਪਰਿਵਾਰ ਨੂੰ ਨੌਕਰੀ ਇੱਕ ਜੀ ਨੂੰ ਤੇ ਬਣਦਾ ਮੁਆਵਜ਼ਾ ਦੇਵੇ। ਪਹਿਲੋਂ ਪੰਜਾਬ ਦੇ ਨਾਲ ਰਿਲੇਟਡ ਜਿੰਨੀਆਂ ਵੀ ਮੰਗਾਂ ਮੰਗੀਆਂ ਵਾ ਉਹ ਪੂਰੀਆਂ ਕਰੇ ਤੇ ਫਿਰ ਪੰਜਾਬ ਵਿੱਚ ਆਉਣ ਤੇ ਸਵਾਗਤ ਕਰਾਂਗੇ। ਨਹੀਂ ਤੇ ਪੰਜਾਬ ਵਿੱਚ ਜਦੋਂ ਵੀ ਮੋਦੀ ਆਊਗਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਉਹਦਾ ਵਿਰੋਧ ਕਰਦੀ ਰਹੂਗੀ, ਕਿਉਂ ਕਿ 750 ਦਾ ਦਿੱਲੀ ਦੇ ਮੋਰਚੇ ਵਿੱਚ ਇਸ ਮੋਦੀ ਨੇ ਖੂਨ ਪੀਤਾ ਵਾ ਪੰਜਾਬੀਆਂ ਦਾ, ਖਾਸ ਕਰਕੇ ਭਾਰਤ ਦੇ ਲੋਕਾਂ ਦਾ ਖਾਸ ਕਰਕੇ। ਇਹ ਪੀਐਮ ਮੋਦੀ ਜਿਹੜਾ ਵਾ ਭਾਰਤ ਨੂੰ ਹਰ ਪਾਸਿਓਂ ਥੱਲੇ ਲਿਆ ਰਿਹਾ ਗਿਰਾਵਟ ਵਿੱਚ, ਇੱਕ ਕੋਵਿਡ ਘਰਾਣਾ ਦਲਾਲ ਆ ਜਿਹੜਾ ਸਾਨੂੰ ਵਾਰਾ ਨਹੀਂ ਖਾਂਦਾ। ਇਸ ਕਰਕੇ ਅਸੀਂ ਪੂਰਾ ਅੱਜ ਪੰਜਾਬ ਦੇ ਵਿੱਚ ਨਾ ਵਿਰੋਧ ਕੀਤਾ ਵਾ ਤੇ ਅੱਗੇ ਤੋਂ ਕਰਦੇ ਰਹਾਂਗੇ। ਮੰਗ ਕਰਦੇ ਆ ਭਗਵੰਤ ਮਾਨ ਸਰਕਾਰ ਕੋਲੋਂ ਵੀ ਕਿ ਪੂਰੇ ਪੰਜਾਬ ਦੇ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ ਵਾ, ਸ਼ਰੇਆਮ ਰਿਸ਼ਵਤ ਆ, ਸ਼ਰੇਆਮ। ਇੱਕ ਵੀ ਭਗਵੰਤ ਮਾਨ ਜੀ ਇੱਕ ਵੀ ਪੁਆਇੰਟ ਨਹੀਂ ਜੇ ਘੱਟ ਵੱਧ ਜੇ। ਅੱਗੇ ਲੋਕ ਚੋਰੀ ਪੈਸੇ ਦਿੰਦੇ ਸੀ, ਹੁਣ ਸ਼ਰੇਆਮ ਪੈਸੇ ਆ। ਜਿੱਥੇ ਕਿਸੇ ਤਹਿਸੀਲਦਾਰ ਨੂੰ ਦੇ ਲਓ, ਕਿਸੇ ਕਾਨੂੰਗੋ ਨੂੰ ਦੇ ਲਓ, ਜੇ ਕੁੱਲ ਮਿਲਾ ਕੇ ਗਿਣੀਏ ਤੇ ਮੈਂ ਸੱਚ ਗੱਲ ਕਹਾਂ, ਇੱਕ ਮੇਰਾ ਅਫਸਰ ਆ ਪੁਲਿਸ ਦਾ, ਉਹਨੇ ਤਰਨ ਤਾਰਨ ਕਾਗਜ਼ ਦੇਣ ਜਾਣੇ ਸੀ ਤੇ ਉਹਦਾ 500 ਰੁਪਈਆ ਦੇ। ਮੇਰੇ ਸਾਥੀ ਨੇ ਕਿਹਾ ਮੇਰੇ ਕੋਲ ਹੀ, ਕਹਿੰਦਾ ਗੂਗਲ ਪੇ ਕਰ ਦੇ। ਇੰਨਾ ਬੇੜਾ ਗਰਕ ਗਿਆ ਵਾ, ਇਹਦਾ ਤੇਰੇ ਕੋਲ ਹੀ ਤੇ ਗੂਗਲ ਪੇ ਕਰ ਦੇ। ਮੇਰੇ ਕੋਲ ਔਨ ਰਿਕਾਰਡ ਹੋਏਗਾ ਵਾ, ਆਉਣ ਸਮੇਂ
ਕੀ ਨਾਮ ਕੀ ਹੈ ਜੀ ਪੁਲਿਸ ਅਫਸਰ ਦਾ ਜੀ?
ਇਸ ਕਰਕੇ ਆਨਲਾਈਨ ਰਿਕਾਰਡ ਦਵਾਂਗੇ, ਸਭ ਕੁਝ ਕਰਾਂਗੇ, ਨਾਲ ਹੀ ਗੱਲ ਨਹੀਂ ਗੀ। ਪਰ ਇਹ ਜਿਹੜੀਆਂ ਗੱਲਾਂ ਵਾ ਬਹੁਤ ਮਾੜੀਆਂ ਵਾ, ਸਮਾਜ ਵਿੱਚ ਰਹਿਣਾ ਵਾ, ਇਦਾਂ ਦੀਆਂ ਨੇ ਗਤੀਵਿਧੀਆਂ ਵਾ, ਇਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਘਟਾਈਏ। ਕਿਤੇ ਵੀ ਰਿਸ਼ਵਤ ਭੋਰਾ ਜਿੰਨੀ ਵੀ ਨਹੀਂ ਘਟੀ।
ਆ ਖੇਮਕਰਨ ਲਾਗੇ ਆ, ਮੈਂ ਇੱਧਰ ਗਿਆ ਵਾਂ ਖੇਮਕਰਨ ਕਚਹਿਰੀ ਦੇ ਵਿੱਚ, ਉਹ ਸ਼ਰੇਆਮ ਪੈਸੇ ਆ, ਕੋਈ ਭੋਰਾ ਜਿੰਨਾ ਲਿਹਾਜ਼ ਨਹੀਂ ਕਿਸੇ ਦਾ। ਬਿਲਕੁਲ ਇੰਨੇ ਗਰਕ ਚੁੱਕੇ ਲੋਕ, ਜਿਹੜੇ ਨੰਬਰਦਾਰ ਉਹ ਆਪ ਪੈਸੇ ਦੇਣ ਡਏ ਆ। ਇੱਥੋਂ ਦੇ ਇਲਾਕੇ ਨੰਬਰਦਾਰ ਹੀ ਪੈਸੇ ਦੇਣ ਡਏ ਆ, ਤਹਿਸੀਲਦਾਰ ਸਿੱਧੇ ਪੈਸੇ ਲੈਣ ਡਏ ਆ। ਇਹਦੇ ਲਈ ਕੋਈ ਦੋ ਰਾਏ ਨਹੀਂ ਹੈਗੀਆਂ। ਇਸ ਕਰਕੇ ਇਹਨਾਂ ਨੂੰ ਪੰਜਾਬ ਸਰਕਾਰ ਅੱਗੇ ਬੇਨਤੀ ਆ ਕਿ ਕੋਲੀਆਂ ਤਹਿਸੀਲਾਂ ਜਿਹੜੀਆਂ ਵਾ, ਉਹ ਸ਼ਰੇਆਮ ਪੈਸੇ ਲੈਣ ਡਈਆਂ ਵਾ, ਹਰ ਪ੍ਰਸ਼ਾਸਨ ਆ ਪੈਸੇ ਲੈਣ ਡਿਆ ਵਾ। ਭਗਵੰਤ ਮਾਨ ਸਰਕਾਰ ਨੇ ਬੇੜਾ ਗਰਕ ਕਰਤਾ ਵਾ ਪੰਜਾਬ ਦਾ। ਨਸ਼ਾ ਸ਼ਰੇਆਮ ਆ, ਵਲਟੋਹਾ ਵਾ ਜਿੱਥੇ ਖੜੇ ਆ, ਵਲਟੋਹੇ ਦੇ ਵਿੱਚ ਇੰਨੇ ਵੱਡੇ ਨਸ਼ੇ ਫੜੇ ਜਾਣੇ, ਇੰਨੇ ਲੋਕੋਂ ਹਥਿਆਰ ਫੜੇ ਜਾਣੇ, ਇਹ ਕੀ ਪੰਜਾਬ ਸਰਕਾਰ ਦੀ ਨਾਕਾਮੀ ਨਹੀਂ ਗੀ? ਪੰਜਾਬ ਸਰਕਾਰ ਫੇਲ ਹੋ ਚੁੱਕੀ ਆ। ਮੈਂ ਤਾਂ ਕਹਿੰਦਾ ਇਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਵਾ। ਆ ਬਾਹਰੋਂ ਝੋਨਾ ਆ ਰਿਹਾ ਯੂਪੀ ਦੇ ਵਿੱਚੋਂ, ਲਾਲਜੀਤ ਭੁੱਲਰ ਆ ਪੱਟੀ ਦਾ, ਬਾਹਰੋਂ ਝੋਨਾ ਆ ਰਿਹਾ, ਬਾਸਮਤੀ ਆ ਰਹੀ, ਸ਼ਰੇਆਮ ਪੰਜਾਬ 'ਚ ਵਿਕ ਰਹੀ ਆ। ਤੇ ਤੂੜੀ ਦੀ ਮਾਈਨਿੰਗ ਦੱਸਦਾ ਵਾ, ਤੂੜੀ ਨੂੰ ਮਾਈਨਿੰਗ ਦੱਸਦਾ ਵਾ, ਝੋਨਾ ਵਿਕਾ ਰਿਹਾ ਸ਼ਰੇਆਮ। ਇਹਨੂੰ ਵੀਡੀਓ ਵੀ ਪਾਈ ਆ, ਗੋਦਾਮਾਂ ਦੇ ਵਿੱਚੋਂ ਵੀਡੀਓ ਪਾਈ, ਇਹਨੂੰ ਸ਼ੈਲਰਾਂ 'ਚੋਂ ਵੀਡੀਓ ਪਾਈ ਆ, ਉਹ ਵੀਡੀਓ ਤੇ ਲਿਖ ਕੇ ਵੀ ਘੱਲਿਆ ਵਾ। ਪਰ ਮੰਗ ਕਰਦੇ ਆ ਕਿ ਤੁਰੰਤ ਐਕਸ਼ਨ ਲੈਣ ਮੋਦੀ ਸਰਕਾਰ ਨੂੰ, ਜਿੰਨਾ ਚਿਰ ਤੱਕ ਸਾਨੂੰ ਹਿਸਾਬ ਕਿਤਾਬ ਸਾਡਾ ਨਾ ਮਿਲਿਆ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਤਲਵੀਰ ਸਿੰਘ ਭੂਰਾ।
ਅੱਜ ਜਿਹੜਾ ਇਹ ਪੁਤਲਾ ਸਾੜਿਆ ਜਾ ਰਿਹਾ, ਕਿਹੜੀ ਗੱਲ ਨੂੰ ਲੈ ਕੇ ਸਾੜਿਆ ਜੀ?
ਇਹ ਪੁਤਲਾ ਇਸ ਸੰਬੰਧ ਵਿੱਚ ਸਾੜਿਆ ਜਾ ਰਿਹਾ ਵੀ ਜਿਹੜੇ ਰਾਜਾ ਦਿੱਲੀ ਦੇ ਵਿੱਚ ਬੈਠਾ ਸਾਡੇ 745 ਕਿਸਾਨਾਂ ਦਾ ਖੂਨ ਪੀ ਗਿਆ ਹੈ, ਤੂੰ ਫਿਰ ਵੀ ਕਦੀ ਦਿਖਾਵੇ ਕਰਦਾ ਹੈ, ਕਦੀ ਪੱਗ ਬੰਨ੍ਹ ਕੇ ਹਮਦਰਦੀ ਜਤਾਉਂਦਾ ਹੈ। ਤੂੰ ਇਸ ਕਰਕੇ ਸਾੜਿਆ ਜਾ ਰਿਹਾ ਵੀ ਭਾਈ ਤੂੰ ਨਾ ਤਾਂ ਅੱਜ ਤੱਕ ਸਾਡਾ ਬਣਿਆ ਹੈ ਤੇ ਨਾ ਤੂੰ ਬਣਨਾ ਹੈ, ਤੇ ਨਾ ਤੂੰ ਸਾਡੇ ਜ਼ਖਮਾਂ ਤੇ ਵਾਰ-ਵਾਰ ਲੂਣ ਪਾ। ਸਾਡੇ ਜ਼ਖਮ ਅਜੇ ਅੱਲੇ ਆ, ਅਜੇ ਸਾਡੇ ਜ਼ਖਮ ਠੰਡੇ ਨਹੀਂ ਹੋਏ, ਤੇ ਤੂੰ ਵਾਰ-ਵਾਰ ਪੰਜਾਬ 'ਚ ਗੇੜੀਆਂ ਲਾ ਕੇ ਵਾਰ-ਵਾਰ ਸਾਡੇ ਜ਼ਖਮਾਂ ਨੂੰ ਨਾ ਅੱਲੇ ਕਰ।
ਕੀ ਮੰਗ ਕੀ ਹੈ ਤੁਹਾਡੀ? ਕੀ ਨਾਮ ਭਾਈ ਤੁਹਾਡਾ?
ਹਰਪਾਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਆਗੂ ਡਾਕਟਰ ਹਰਪਾਲ ਸਿੰਘ ਜੋਧ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕੀ ਮਾਮਲਾ ਜਿਹੜਾ ਅੱਜ ਪੁਤਲਾ ਸਾੜਿਆ ਜਾ ਰਿਹਾ ਤੁਹਾਡੇ?
ਮਾਮਲੇ ਸਾਡੇ ਜੀ ਕਿਸਾਨਾਂ ਦੀਆਂ ਜੋ ਸਾਡੀਆਂ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋ ਰਹੀਆਂ। ਦਿੱਲੀ ਦੇ ਵਿੱਚ ਵੀ ਸੰਘਰਸ਼ ਲੜ ਕੇ ਆਏ ਆ, ਉੱਥੇ ਵੀ 732 ਸ਼ਹੀਦ ਕਰਾਇਆ, 8 ਅਸੀਂ ਆਪਦੇ ਯੂਪੀ ਕਰਾਏ ਆ। ਅੱਜ 800 740 ਸਾਡੇ ਸਿੰਘ ਸ਼ਹੀਦ ਹੋਏ ਆ, ਉਹਨਾਂ ਦੇ ਖੂਨ ਵਿੱਚ ਨਹਾਉਣ ਆਇਆ, ਅਸੀਂ ਨਹਾਉਣ ਨਹੀਂ ਦਿਆਂਗੇ। ਜੋ ਸਾਡੀਆਂ ਮੰਗਾਂ ਸਾਡੀਆਂ ਸਰਕਾਰ ਪੂਰੀਆਂ ਕਰੇ। ਜੇ ਨਾ ਸਾਡੀਆਂ ਸਰਕਾਰ ਨੇ ਮੰਗਾਂ ਪੂਰੀਆਂ ਕੀਤੀਆਂ, ਐਮਐਸਪੀ ਦੀ ਕੀਤੀ, ਹੋਰ ਸਾਡੀਆਂ ਸਾਰੀਆਂ ਮੰਗਾਂ ਜੋ ਸਾਡੇ ਪਾਣੀ ਦੇ ਮਸਲੇ, ਬੱਤੀ ਦੇ ਮਸਲੇ ਆ, ਨਾ ਸਾਡੇ ਪੂਰੇ ਸਰਕਾਰ ਨੇ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਤੇ ਤਿੱਖਾ ਕਰਕੇ ਸਰਕਾਰ ਦੇ ਪੈਰਾਂ ਥੱਲੇ ਅੱਗ ਬਾਲ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।